ਸਰਵਿਸ ਕੇ ਸਿਹਤ ਵਿਭਾਗ ਦੀਆਂ ਫੂਡ ਸੇਫਟੀ ਟੀਮਾਂ ਕਾਂਗਰਸੀ ਕੌਂਸਲਰ ਦੇ ਘਰ ਪਹੁੰਚੀਆਂ ਜਿਸ ਤੋਂ ਬਾਅਦ ਰਾਤ 10 ਵਜੇ ਵਾਰਡ ਨੰਬਰ 24 ਵਿੱਚ ਭਾਰੀ ਹੰਗਾਮਾ ਹੋ ਗਿਆ ਵਾਰਡ ਦੇ ਲੋਕ ਕੌਂਸਲਰ ਦੇ ਹੱਕ ਵਿੱਚ ਨਿਤਰਾਏ ਕਾਂਗਰਸੀ ਅਗੂ ਜਸਵੀਰ ਸਿੰਘ ਡੈਂਪਾ ਵੀ ਕੌਂਸਲਰ ਦੇ ਘਰ ਪੁੱਜੇ ਟੀਮ ਨਾਲ ਪਹੁੰਚੀ ਮਹਿਲਾ ਇੰਸਪੈਕਟਰ ਕਮਲਦੀਪ ਕੌਰ ਨੇ মিডিਆ ਨਾਲ ਗੱਲ ਨਹੀਂ ਕੀਤੀ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਦਲਾ ਅਤੇ ਜਿਲ੍ਹ ਜਸਵੀਰ ਸਿੰਘ ਡੈਂਪਾ ਨੇ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਸਿਹਤ ਵਿਭਾਗ ਦੀ ਟੀਮ ਦਾ ਸਹਾਰਾ ਲੈ ਕੇ ਕੌਂਸਲਰਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੀ ਹੈ ਅੱਜ 24 ਨੰਬਰ ਵਾਰਡ ਜਿਹੜੀ ਐ ਅੰਮ੍ਰਿਤਸਰ ਕਾਰਪੋਰੇਸ਼ਨ ਦੀ ਸਾਡਾ ਸਤਨਾਮ ਸਿੰਘ ਸਾਹਿਬਾ ਜਿਹੜੇ ਇੱਥੇ ਕੌਂਸਲਰ ਚੁਣੇ ਗਏ ਨੇ ਤੁਹਾਨੂੰ ਪਤਾ ਕਿ ਕੱਲ ਮੇਅਰ ਦੀ ਇਲੈਕਸ਼ਨ ਹੋਣੀ ਐ ਉਹਦੇ ਵਾਸਤੇ ਕਾਂਗਰਸ ਪਾਰਟੀ ਪੂਰਨ ਤੌਰ ਤੇ ਬਹੁਮਤ ਹੈ 41 ਕੌਂਸਲਰ ਨੇ ਉਹਨਾਂ ਕੋਲ ਸਿਰਫ 24 ਕੌਂਸਲਰ ਨੇ ਔਰ 7 ਉਹਨਾਂ ਦੇ ਜਿਹੜੇ ਐਮਐਲਏ ਦੇ ਵੋਟ ਸਨ ਉਸ ਤੋਂ ਬਾਅਦ ਲਗਾਤਾਰ ਹਾਊਸ ਹੌਰ ਸਟ੍ਰੀਟਿੰਗ ਕਰ ਰਹੇ ਨੇ ਦਬਾਅ ਪਾ ਰਹੇ ਨੇ ਪ੍ਰੈਸ਼ਰ ਪਾ ਰਹੇ ਨੇ ਪਰ ਮੈਂ ਇਸ ਗੱਲ ਦੀ ਕਾਂਗਰਸ ਪਾਰਟੀ ਨੂੰ ਔਰ ਵਰਕਰ ਨੂੰ ਵਧਾਈ ਦੇਣਾ ਕਿ ਕਾਂਗਰਸ ਦੇ 41 ਤੇ 41 ਕਾਉਂਸਲਰ ਥੰਮ ਵਾਂਗ ਖੜੇ ਨੇ ਔਰ ਐਸ ਵੇਲੇ ਉਹ ਬਿਲਕੁਲ ਮੈਂਡੋਰਿਟੀ 'ਚ ਨੇ ਘੱਟ ਨੇ ਸਾਡੇ ਨਾਲੋਂ ਉਹ ਇੱਕ ਇੱਕ ਕਾਉਂਸਲਰ ਦੇ ਉੱਤੇ ਦਬਾਅ ਪਾ ਰਹੇ ਨੇ ਅੱਜ ਜਿਵੇਂ ਸੁਤਨਾਮ ਸਿੰਘ ਸਾਹਿਬ ਜੀ ਦੇ ਘਰ ਜਿਹੜਾ ਹੈ ਦੇਖੋ ਘਰ ਦੇ ਵਿੱਚ ਕਦੀ ਕੋਈ ਫੂਡ ਚੈੱਕ ਕਰਨ ਵਾਲੀ ਟੀਮਾ ਨਹੀਂ ਆਉਂਦੀ ਕਿਤੇ ਕਮਰਸ਼ੀਅਲ ਜਗ੍ਹਾ ਤੇ ਆਉਂਦੇ ਵੇਖੇ ਪਰ ਪਹਿਲੀ ਵਾਰੀ ਹੋਇਆ ਕਿ ਦਬਾਬ ਪਾਉਣ ਵਾਸਤੇ ਕਿ ਕੋਈ ਨਾ ਕੋਈ ਦਬਾਬ ਪਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਇਹਨਾਂ ਨੂੰ ਆਪਣੇ ਵੱਲ ਲੈ ਕੇ ਆਂਦਾ ਜਾਵੇ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸੀ ਸਮੁੱਚੀ ਨਹੀਂ ਦੱਸ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਬਕਾ ਐਮਪੀ ਜਸਬੀਰ ਗਿੱਲ ਜੀ ਡਾਕਟਰ ਰਾਜਕਮਰ ਵੇਰਕਾ ਜੀ ਸਾਬਕਾ ਉਪ ਮੁੱਖ ਮੰਤਰੀ ओमप्रकाश ਸੋਨੀ ਜੀ ਸਾਡੇ ਪ੍ਰਧਾਨ ਜੀ ਸਾਰੇ ਅਸੀਂ ਸਾਰੇ ਮੁਸਤਾਦੀ ਦੇ ਨਾਲ ਜਾਗ ਰਹੇ ਹਾਂ ਸਾਰੇ ਸ਼ਹਿਰ ਦੇ ਵਿੱਚ ਕਿਤੇ ਵੀ ਇਹੋ ਜੀ ਘਟਨਾ ਸੀ ਵਾਪਰ ਨਹੀਂ ਦੇਣੀ ਔਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਅੱਜ ਸੰਵਿਧਾਨ ਦਾ ਦਿਵਸ ਹੈ ਅੱਜ ਗਣਤੰਤਰ ਦੇਵਸ ਹੈ ਅੱਜ ਲੋਕਾਂ ਨੂੰ ਅਧਿਕਾਰ ਹੈ ਅੱਜ ਤੇ ਅੱਜ ਤੇ ਰਹਿਂਦੇ ਹੋ ਘਟੋ ਘਟ ਇੱਕ ਦਿਨ ਤੇ ਛੱਡ ਦਿਓ ਤੁਸੀਂ ਖੋਏ ਤੇ ਅਧਿਕਾਰ ਤੇ ਤੁਸੀਂ ਸਾਰੇ ਖੋਏ ਨੇ ਕੋਈ ਆਪਣੀ ਮਰਜ਼ੀ ਦੇ ਨਾਲ ਆਪਣਾ ਕੰਮ ਨਹੀਂ ਕਰ ਸਕਦਾ ਕਾਰੋਬਾਰ ਨਹੀਂ ਕਰ ਸਕਦਾ ਸਰਪੰਚੀ ਨਹੀਂ ਕਰ ਸਕਦਾ ਕਾਉਂਸਲਰੀ ਨਹੀਂ ਕਰ ਸਕਦਾ ਇਹ ਕਾਹਦਾ ਸੰਵਿਧਾਨ ਹੈ ਜੀ ਅੱਜ ਜਿਹੀਆਂ ਹਰਕਤਾਂ ਕਰਦਾ ਇਹ ਚਾਹੁੰਦੇ ਆ ਕਿ ਸ਼ਾਇਦ ਅਸੀਂ ਸਵੇਰੇ ਮੈਜੋਰਟੀ ਹੋ ਜਾਾਂਗੇ ਪਰ ਮੈਂ ਕਹਿਣਾ ਚਾਹੁੰਦਾ ਕਿ ਕਾਗਰਸ ਪੂਰਨ ਬਹੁਮਤ ਨਾਲ ਕੱਲ ਮੇਰ ਬਣਾਈ। ਔਰ ਇੱਕ ਇੱਕ ਵਰਕਰ ਔਰ ਇੱਕ ਇੱਕ ਸਾਡਾ ਲੀਡਰ ਕੱਲ ਪੂਰਨ ਤੌਰ ਤੇ ਅਸੀਂ ਲੋਕਾਂ ਦੇ ਜਿਹੜੀ ਆਵਾਜ਼ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ ਉਹਦੀ ਲੜਾਈ ਅਸੀਂ ਫਲੋਰ ਤੇ ਲੜਾਂਗੇ। ਔਰ ਅੱਜ ਜਿਹੜਾ ਇਹ ਤੱਕਾ ਹੋਇਆ ਅਸੀਂ ਕਹਿਣਾ ਚਾਹੁੰਦੇ ਕਿ ਅਫਸਰ ਸੇ ਬਾਦ ਨੂੰ ਤੁਹਾਨੂੰ ਵੀ ਜੌਬ ਜਿਹੜੀ ਮਿਲੀ ਹੈ ਕਨਸਟੀਟਿਊਸ਼ਨ ਦੇ ਮੁਤਾਬਕ ਮਿਲੀ ਹੈ। ਸੰਵਿਧਾਨ ਨੇ ਤੁਹਾਨੂੰ ਅਧਿਕਾਰ ਦਿੱਤੇ। ਪਰ ਤੁਸੀਂ ਉਹਦਾ ਮਿਸਯੂਜ਼ ਨਾ ਕਰੋ। ਕਿਉਂਕਿ ਸਰਕਾਰਾਂ ਜਾਣੀਆਂ ਨੇ ਸਰਕਾਰਾਂ ਆਉਣੀਆਂ ਨੇ ਇਹ ਚੱਲਦਾ ਰਹਿਣਾ ਪਰ ਤੁਹਾਡੀ ਚਿਹਰ ਲੋਕਾਂ ਦੀ ਤੁਸੀਂ ਨੌਕਰ ਜੇ ਲੋਕਤ ਅਚੈਤਸੀ ਹੋਣੀ ਚਾਹੀਦੀ ਆ ਨਾ ਕਿ ਡਿਕਟੇਟਰਸ਼ਿਪ ਵਾਲੀ ਮੁੱਖ ਮੰਤਰੀ ਸਾਹਿਬ ਤੇ ਭੁੱਜ ਚੁੱਕੇ ਨੇ ਪੰਜਾਬ ਨੂੰ ਉਹਨਾਂ ਦੇ ਵਿਸਾਰਤਾ ਪੰਜਾਬ ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਥਾਣਿਆਂ ਦੇ ਵਿੱਚ ਗ੍ਰੇਨੈਡ ਨਾਲ ਹਮਲੇ ਹੋਏ ਨੇ ਬੰਬ ਧਮਾਕੇ ਹੋ ਰਹੇ ਨੇ ਘਰਾਂ 'ਚ ਧਮਾਕੇ ਹੋਏ ਅੱਜ ਬਾਬਾ ਸਾਹਿਬ ਭੀਮਰਾਓ ਬੇਦਕਰਜੀ ਜੀ ਜਿਨ੍ਹਾਂ ਨੇ ਸੰਵਿਧਾਨ ਨੂੰ ਸਿਰਜਿਆ ਅੱਜ ਉਹਨਾਂ ਦੀ ਜਿਹੜੀ ਯਾਦਗਾਰ ਉਹਦੇ ਉੱਤੇ ਅਟੈਕ ਕੀਤਾ ਗਿਆ ਸੋ ਇਸ ਵੇਲੇ ਪੰਜਾਬ ਚ ਪੂਰਨ ਤੌਰ ਤੇ ਰਾਜਕਤਾ ਹੈ ਅਸੀਂ ਬਾਰਡਰ ਬੈਲਟ ਦੇ ਉੱਤੇ ਆ ਡਰੋਨ ਦੇ ਨਾਲ ਤਸਕਰ ਆ ਰਹੇ ਨੇ ਔਰ ਉਧਰ ਧਿਆਨ ਕੋਈ ਨਹੀਂਗਾ ਸਾਰੀ ਪੁਲਿਸ ਕਿਤੇ ਲਾਈ ਆ ਸਿਰਫ ਕਾਉਂਸਲਰਾਂ ਨੂੰ ਉਹਨਾਂ ਨੂੰ ਫੜਨ ਵਾਸਤੇ ਉਹਨਾਂ ਨੂੰ ਕਿਸੇ ਤਰ੍ਹਾਂ ਫੜ ਕੇ ਝੂਠੇ ਕੇਸਾਂ 'ਚ ਪਾਚਾ ਕੇ ਕਿਸੇ ਤਰੀਕੇ ਨਾਲ ਅਸੀਂ ਬਹਮਤ ਸਾਫਤ ਕਰ ਲਈਏ ਸੋ ਅਸੀਂ ਪੂਰਨ ਤੌਰ ਤੇ ਪਾਰਟੀ ਸਾਰੀ ਰਾਤ ਜਾਗਦੀ ਹੈ ਕਿਤੇ ਵੀ ਕੋਈ ਇਹੋ ਜੀ ਹਰਕਤ ਹੋਏਗੀ ਪੁਲਿਸ ਕਮਿਸ਼ਨਰ ਜ਼ਿੰਮੇਵਾਰ ਹੋਣਗੇ ਈਜੀਪੀ ਜ਼ਿੰਮੇਵਾਰ ਹੋਣਗੇ ਜੇ ਕਿਸੇ ਵੀ ਸਾਡੇ ਕਿਸੇ ਵਰਕਰ ਦਾ ਕੋਈ ਨੁਕਸਾਨ ਹੋ ਗਿਆ ਤੁਹਾਨੂੰ ਕੋਈ ਕੰਪਲੇਂਟ ਹੈ ਤੁਸੀਂ ਬੁਲਾਓ ਅਸੀਂ ਕੋਈ ਵੀ ਇਨਕੁਆਰੀ ਜੁਆਇਨ ਕਰਨ ਨੂੰ ਤਿਆਰ ਹੈ ਪਰ ਇਹ ਜਿਹੜਾ ਡਿਕਟੇਟਰਸ਼ਿਪ ਹੈ ਇਹ ਅਸੀਂ ਨਾ ਬਰਦਾਸ਼ਤ ਕਰਨੀ ਹੈ ਨਾ ਇਹ ਡਿਕਟੇਟਰਸ਼ਿਪ ਤੁਸੀਂ ਕਰੋ ਸਰਜੀਪਲ ਯੂਨੀਵਰਸਿਟੀ ਮਾਈ ਸੀ ਪੰਜਾਬੋਂ ਸਾਰੇ ਹੀ ਲੈ ਆਏ ਨੇ ਸਾਰੇ ਇਕੱਠੇ ਇਕੱਠੇ ਹੀ ਦਬਾਏ ਹੈ ਨਾ ਉਹ ਸੈਂਪਲ ਭਰਨ ਵਾਲੀ ਮਸ਼ੀਨ ਵੀ ਆ ਜਾਂਦੀ ਹੈ ਪੁਲਿਸ ਵੀ ਆ ਜਾਂਦੀ ਹੈ ਹੁਣ ਦੇਖੋ ਜਿਹੜਾ ਆਮ ਸ਼ਰੀਫ ਬੰਦਾ ਉਹਦੇ ਆਦੇ ਤੇ ਬਹੁਤ ਵੱਡੀ ਗੱਲ ਹੈ ਜਿੱਦਾਂ ਇਹਨੇ ਦੱਸਿਆ ਕਿ ਉਹਨਾਂ ਦੇ ਫਾਦਰ ਸਾਹਿਬ ਨੂੰ ਪੈਰਲਾਈਜ਼ ਦਾ ਅਟੈਕ ਹੈ ਜੇ ਉਹਨਾਂ ਨੂੰ ਕੁਝ ਹੋ ਜਾਏ ਕੌਣ ਜ਼ਿੰਮੇਵਾਰ ਹੈ ਇਹ ਤੇ ਇਹ ਤੇ ਉਹ ਕੰਮ ਕਰ ਰਹੇ ਨੇ ਕਿ ਜਿਹੜਾ ਕਦੀ ਕਿਸੇ ਨੇ ਸੁਪਨੇ 'ਚ ਨਹੀਂ ਲਿਆ ਹੋਣਾ ਅੱਜ ਅੱਜ ਦੇਖੋ ਜਿਹੜੀ ਸਰਕਾਰ ਹੁੰਦੀ ਲੋਕਾਂ ਵਾਸਤੇ ਹੁੰਦੀ ਲੋਕਾਂ ਦੇ ਹੱਕਾਂ ਵਾਸਤੇ ਹੁੰਦੀ ਅੱਜ ਸਰਕਾਰ ਨੇ ਸਵਿਧਾਨ ਦੇ ਅਧਿਕਾਰ ਦੇਣੇ ਨੇ ਔਰ ਇੱਕ ਹੋਰ ਇਹ ਅੱਜ ਲੋਕਤੰਤਰ ਨੂੰ ਬਹਾਰ ਰੱਖਣ ਦੀ ਅਸੀਂ ਸਵਿਧਾਨ ਦਾ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਇਹ ਲੋਕਤੰਤਰ ਖਤਮ ਕਰ ਰਹੇ ਨੇ ਸੋ ਇਹ ਸਰਕਾਰ ਜਿਹੜੀ ਹੈ ਇਹ ਦਬਾਅ ਦੇ ਨਾਲ ਕਾਰਪੋਰੇਸ਼ਨ ਬਣਾਉਣਾ ਚਾਹੁੰਦੀ ਉਹ ਨਹੀਂ ਹੋਏਗਾ 100% ਕਾਂਗਰਸ ਪਾਰਟੀ ਆਪਣਾ ਮਿਹਰ ਸਰੇ ਬੈ ਸਰ ਕਾਂਗਰਸ ਦੇ ਕਾਲੀਆਂ ਨੇ ਕਦੀ ਜਿਆਦਾ ਗੁੱਦਾ ਕਰਦੀ ਨਹੀਂ ਦੇਖਣ ਨੂੰ ਮਿਲੀ ਪਹਿਲੀ ਵਾਰ ਹੋ ਰਿਹਾ ਕਿ ਨਾ ਗੁੱਦਾ ਕਰਦੀ ਨਾ ਹੋ ਰਿਹਾ ਉਹ ਵੀ ਅੱਜ ਐਤਵਾਰ ਦੇ ਦਿਨ ਛੁੱਟੀ ਵਾਲੇ ਦਿਨ ਕਿਸੇ ਘਰ ਸੈਂਟਰ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਮਾਝੇ ਵਾਲਿਆਂ ਇਹ ਚੀਜ਼ਾਂ ਕਦੀ ਕੋਈ ਨਵੀਆਂ ਨਹੀਂ ਤੇ ਸਾਡੇ ਆਸਤੇ ਕੋਈ ਗੱਲ ਨਹੀਂ ਕਰ ਲੈਣ ਜਿੰਨੀ ਹੁੰਦੀ ਹੈ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਫੇਰ ਵੀ ਅਸੀਂ ਲੋਕ ਜ਼ਿੰਮੇਵਾਰ ਹਾਂ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ ਕਾਂਗਰਸ ਪਾਰਟੀ ਕਦੀ ਵੀ ਜਹੀ ਐ ਐਕਸਰਸਾਈਜ਼ ਨਹੀਂ ਕਰਦੀ ਦੇ ਨਾਕ ਕਰੇਗੀ ਔਰ ਲੋਕਤੰਤਰ ਤਰੀਕੇ ਨਾਲ ਕਰੀ ਮੇਰ ਬੜਾਈ ਸਰ ਸਾਬੇ ਭਾਈ ਨੂੰ ਬੜੀ ਡੇਰ ਤੋਂ ਕੋਲਾ ਆ ਰੀਆਂ ਸੀ ਬੜੇ ਡੇਰ ਤੋਂ ਉਹਨਾਂ ਦੇ ਮਗਰ ਲੱਗੇ ਹੋਏ ਸੀ ਕਿਸੇ ਤਰੀਕੇ ਨਾਲ ਉਹਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਦੇਖੋ ਪੂਰਨ ਤੌਰ ਤੇ ਸਾਡੇ ਸਾਫ ਕਾ ਮੈਂਬਰ ਪਾਰਲੀਮੈਂਟ ਉਹਨਾਂ ਦੇ ਨਾਲ ਨੇ ਉਹ ਇੱਥੇ ਖੜੇ ਨੇ ਉਹਨਾਂ ਦੇ ਕੋਲ ਹੀ ਨੇ ਸਾਰੀ ਸਮੁੱਚੀ ਕਾਂਗਰਸ ਪ੍ਰਧਾਨ ਜੀ ਹੈ ਅਸੀਂ ਸਾਰੇ ਖੜੇ ਆ ਜਿਉ ਕੋਲਾ ਕਰਦੇ ਤੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਵੀ ਬੈਠੇ ਆ ਅਸੀਂ ਉਹਨਾਂ ਨੂੰ ਹੌਸਲੇ ਵਸਾਈ ਲਈ ਵੀ ਬੈਠੇ ਆ ਔਰ ਮੈਂ ਫੇਰ ਕਹਿਣਾ ਚਾਹੁੰਦਾ ਚਲੋ ਅਸੀਂ ਤਾਂ ਨਾਲ ਹੈ ਸਾਡਾ ਕਲਾ ਕਲਾ ਵਰਕਰ ਬੈਸੀ ਬਹੁਤ ਤਗੜਾ ਹੈ ਉਹਨੂੰ ਲੋੜ ਹੀ ਨਹੀਂ ਗੈਨਾ ਚੀਜ਼ਾਂ ਦੇ ਕਿੰਨੇ ਦਿਨ ਹੋ ਗਏ ਕੋਈ ਇੱਕ ਵੀ ਬੰਦਾ ਇਹ ਲਾ ਪਾਏ ਇੱਕ ਵੀ ਦੱਸ ਦੋ ਔਰ ਇੰਨਾ ਪ੍ਰੈਸ਼ਰ ਇੰਨਾ ਪ੍ਰੈਸ਼ਰ ਕਿ ਕੋਈ ਗੱਲ ਕਰਨ ਲੜੀ ਨਹੀਂ ਜੀ ਇਹ ਰੇਡ ਨਹੀਂ ਕੀਤਾ ਗਿਆ ਇਹ ਫੂਡ ਸੇਫਟੀ ਵਾਲੇ ਟੀਮ ਵਾਲੇ ਆਏ ਸੀਗੇ ਸਾਡੇ ਥਾਣੇ ਆਏ ਸੀਗੇ ਉਹਨਾਂ ਨੂੰ ਸੀਗਾ ਕੋਈ ਕੰਪਲੇਂਟ ਸੀਗੀ ਉਹਦੇ ਰਿਗਾਰਡਿੰਗ ਇੱਥੇ ਆਏ ਆ ਆਪਾਂ ਸੈਂਪਲ ਲੈਣ ਵਾਸਤੇ ਤੇ ਉਹਦੇ ਰਿਗਾਰਡਿੰਗ ਹੀ ਉਹਨਾਂ ਦੇ ਨਾਲ ਸਪੋਰਟ ਵਾਸਤੇ ਆਏ ਆ ਵੀ ਉਹਨਾਂ ਨੂੰ ਕੋਈ ਕੋਈ ਪ੍ਰੋਬਲਮ ਨਾ ਆਵੇ ਸਰ ਉਹ ਫਿਰ ਮਾਫੀ ਮੰਨ ਕੇ ਕੱਢ ਹੀ ਗਏ ਨੇ ਵੇਖੋ ਇੱਕ ਇਹਦੇ ਘਰ ਆਪਾਂ ਸੈਂਪਲ ਭਰ ਹੁੰਿਆ ਵੇ ਤੁਹਾਡੇ ਇਲਾਕੇ ਦੀ ਪੁਲਿਸ ਨੂੰ ਤੁਹਾਨੂੰ ਦੱਸ ਕੇ ਆਏ ਨੇ ਫਿਰ ਇੱਥੇ ਆ ਕੇ ਬਿਨਾ ਮਤਲਬ ਤੋਂ ਰੇਡ ਕਰਨਾ ਇਦਾਂ ਚੈੱਕ ਕਰਨਾ ਕਿ ਇਹ ਮੈਂ ਸੈਂਪਲ ਭਰਨਾ ਦਿਨ ਦੇ ਟਾਈਮ ਤੇ ਵੀ ਹੋ ਸਕਦਾ ਇਹ ਐਟਨ ਦੇ ਰਾਤ ਨੂੰ ਰੇਡ ਕਰਨਾ ਕਿਸੇ ਦੇ ਘਰ ਸੈਂਪਲ ਭਰਨਾ ਕਿੱਦਾਂ ਉਦੋਂ ਗੱਲ ਮੇਲ ਦੇ ਇਲੈਕਸ਼ਨਾਂ ਗੱਲ ਇਹਨਾਂ ਜਿਉਂ ਇਹ ਤੇ ਉਹ ਡਿਪਾਰਟਮੈਂਟ ਵਾਲੇ ਹੀ ਦੱਸ ਸਕਦੇ ਸਾਡੇ ਕੋਲ ਜਦੋਂ ਆਉਣਗੇ ਸਾਡੇ ਕੋ ਸਾਡਾ ਫਰਜ਼ ਬੰਦਾ ਵੀ ਅਸੀਂ ਦੂਜੇ ਮਹਿਕਮੇ ਦੀ ਹੱਤ ਮਦਦ ਕਰੀਏ ਅਸੀਂ ਉਹਨਾਂ ਦੇ ਨਾਲ ਸਪੋਰਟ ਆਏ ਆਂ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ